ਦੇਖਿਓ ਭਾਜੀ ਮਾੜਾ। ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਿੰਡ ਵੇਰਕਾ ਵਿਖੇ ਦਰਬਾਰ ਬਾਬਾ ਮਾੜੇ ਸ਼ਾਹ ਦੀ ਜਗ੍ਹਾ ਤੇ ਇੰਨਾ ਸ਼ਾਨਦਾਰ ਮੇਲਾ ਹੋਣ ਜਾ ਰਿਹਾ, ਇਸ ਬਾਰੇ ਕੀ ਕਹਿਣਾ ਹੈ?
ਪੀਰ ਬਾਬਾ ਮਾੜੇ ਸਾਹਿਬ ਦਰਬਾਰ ਤੇ ਜੋ ਮੇਲਾ, ਸਾਲਾਨਾ ਜੋ ਮੇਲਾ ਹੈਗਾ, ਇਹ ਕਾਫੀ ਸਮੇਂ ਤੋਂ ਲੱਗ ਰਿਹਾ ਹੈਗਾ, ਸਦੀਆਂ ਤੋਂ ਲੱਗ ਰਿਹਾ ਹੈਗਾ ਤੇ ਅੱਜ ਇਹ ਪੰਜ ਹਾੜ ਨੂੰ ਬੜੀ ਧੂਮਧਾਮ ਨਾਲ ਜੋ ਕਿ ਪਿੰਡ ਜੋ ਕਿ ਤਿੰਨ ਦਿਨ ਮੇਲਾ ਚੱਲਦਾ। ਪਹਿਲੇ ਦਿਨ ਜਿਹੜਾ ਅਹ, ਮਹਿੰਦੀ ਰਸਮ ਸੀ ਤੇ ਔਰ ਅੱਜ ਨਿਸ਼ਾਨ ਸਾਹਿਬ ਦੀ ਰਸਮ ਹੋਈ, ਜੋ ਕਿ ਬੜੀ ਸ਼ਰਧਾ ਪੂਰਵਕ, ਬੜੀ ਧੂਮਧਾਮ ਨਾਲ ਕੀਤੀ ਗਈ ਹੈ। ਔਰ ਇਸ ਸ- ਸੰਗਤ ਦੇ ਸਹਿਯੋਗ ਦੇ ਨਾਲ ਕੱਲ੍ਹ ਦੇ ਸਮੇਂ ਵੀ ਪ੍ਰੋਗਰਾਮ ਬੜਾ ਲਿਖਿਆ ਜਾਵੇਗਾ, ਜੋ ਕਿ ਸੱਭਿਆਚਾਰ ਤੌਰ ਤੇ ਮਨਾਇਆ ਜਾਵੇਗਾ, ਜਿਸ ਦੇ ਬੜੇ ਹੀ ਪੰਜਾਬ ਦੇ ਮਸ਼ਹੂਰ ਕਲਾਕਾਰ ਪਹੁੰਚਣਗੇ, ਜਿਨ੍ਹਾਂ 'ਚ ਬੈਰ- ਬਲਰਾਜ ਬਿਲਗਾ ਜੀ, ਉਹਨਾਂ ਨਾਲ ਮਾਸ਼ਾ ਅਲੀ ਔਰ ਸਤੀ ਖੋਖੇ ਵਾਲੇ ਤੇ ਹੋਰ ਅਨੇਕਾਂ ਪ੍ਰਸਿੱਧ ਕਲਾਕਾਰ ਪਹੁੰਚ ਰਹੇ ਹਨ। ਸੋ ਸੰਗਤ ਦੇ ਸਹਿਯੋਗ ਨਾਲ ਇਹ ਮੇਲਾ ਬੜੀ ਹੀ ਧੂਮਧਾਮ ਨਾਲ ਦੁਆਬੇ ਸ਼ਹਿਰ ਵਿੱਚ ਮਨਾਇਆ ਜਾਂਦਾ ਹੈ।
ਹਰ ਸਾਲ ਦੀ ਤਰ੍ਹਾਂ ਉਪਰਾਲੇ ਵੱਧ ਤੋਂ ਵੱਧ ਹੁੰਦੇ ਨੇ, ਪਰ ਇਸ ਸਾਲ ਮੇਲੇ ਨੂੰ ਮੁੱਖ ਰੱਖਦੇ ਹੋਏ ਸੰਗਤਾਂ ਵਾਸਤੇ ਖਾਸ ਕਿਹੜੇ ਪ੍ਰਬੰਧ ਕੀਤੇ ਗਏ?
ਜੀ। ਇਸ ਵੇਲੇ ਸੰਗਤਾਂ ਦੇ ਸੰਗਤਾਂ ਵਾਸਤੇ ਬੜੇ ਉਪਰਾਲੇ ਕੀਤੇ ਗਏ, ਜੇਕਰ ਮ- ਮੌਸਮ ਨੂੰ ਮੁੱਖ ਰੱਖਦੇ ਹਾਂ, ਕਾਫੀ ਜੋ ਕਿਆ ਹੈਗਾ ਅਰੇਂਜਮੈਂਟ ਕੀਤੇ ਗਏ ਹਨ ਔਰ ਮੈਡੀਕਲ ਦੀ ਸਹੂਲਤ ਵੀ ਪ੍ਰੋਵਾਈਡ ਕੀਤੀ ਗਈ ਹੈਗੀ ਆ ਔਰ ਠੰਡੀ ਛਬੀਲਾਂ, ਠੰਡੇ ਜਲ ਦੀ ਛਬੀਲਾਂ ਵੀ ਲਗਾਈ ਔਰ ਲੰਗਰ ਵੀ ਲਗਾਏ ਹਨ ਔਰ ਵੱਧ ਤੋਂ ਵੱਧ ਸਹੂਲਤਾਂ ਪ੍ਰੋਵਾਈਡ ਕੀਤੀਆਂ ਜਾ ਰਹੀਆਂ।
ਉਤਸ਼ਾਹ ਦੇਖੀਏ ਤਾਂ ਮੇਲਾ ਆਪਣਾ ਕੱਲ੍ਹ ਬਣਦਾ ਹੈ, ਪਰ ਅੱਜ ਵੀ ਸੰਗਤਾਂ ਦੇ ਮਨ 'ਚ ਇੰਨਾ ਸ਼- ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਸੰਗਤਾਂ ਵਾਸ- ਵਾਸਤੇ ਤੁਹਾਡਾ ਕੀ ਸੰਦੇਸ਼ ਹੈ?
ਸੰਗਤਾਂ ਵਾਸਤੇ ਸੰਦੇਸ਼ ਹੈ, ਜੋ ਉਹਨਾਂ ਦਾ ਗੁਰੂ ਮਹਾਰਾਜ ਦਾ ਜੋ ਉਪਰਾਲਾ ਸੀਗਾ, ਉਹਨਾਂ ਨੇ ਸਾਨੂੰ ਬਹੁਤ ਚੇਤਨਤਾ ਦਿੱਤੀ ਹੈ, ਜੋ ਕਿ ਸਮਾਜ ਨੂੰ ਇਕਜੁੱਟ ਹੋਣ ਦੀ ਦਿੱਤੀ ਆ। ਇਹ ਜੋ ਮੇਲਾ ਹੈਗਾ, ਪੂਰੇ ਨਗਰ ਦਾ ਬੜੇ ਹੀ ਸ਼ਰਧਾ ਪੂਰਵਕ ਮਨਾਇਆ ਜਾਂਦਾ। ਇਸ ਹਰ ਵਰਗ ਦੇ ਇਹ ਜੋ ਵੀ ਸੰਗਤ ਇੱਥੇ ਸ਼ਮੂਲੀਅਤ ਕਰਦੀ ਹੈਗੀ ਆ, ਇਸ ਕਰਕੇ ਸੰਗਤ ਦਾ ਕਾਫੀ ਜ਼ੋਰ ਹੈਗਾ ਔਰ ਸੰਗਤ ਇਸ ਹਰ ਤਰ੍ਹਾਂ ਇਸ ਮੇਲੇ 'ਚ ਸ਼ਾਮਲ ਹੋਣ ਦੀ ਕਿਰਪਾਲਤਾ ਕਰਦੀ ਹੈ ਜੀ।
ਸੰਗਤਾਂ ਵਾਸਤੇ ਇਸ ਸਾਲ ਕਿਹੜੇ ਖਾਸ ਪ੍ਰਬੰਧ ਕੀਤੇ ਗਏ?
ਸੰਗਤਾਂ ਵਾਸਤੇ ਵੱਧ ਤੋਂ ਵੱਧ ਉਪਰਾਲੇ ਜਿੱਦਾਂ ਲੰਗਰ ਦੇ ਔਰ ਸ਼ਟਲ ਪ੍ਰੋਗਰਾਮ ਕੀਤਾ ਹੈਗਾ, ਜੋ ਵੀ ਹੈ ਮੌਸਮ ਨੂੰ ਮੁੱਖ ਰੱਖਦੇ ਆ, ਜਿੱਦਾਂ ਵੀ ਇਹ ਛਬੀਲਾਂ ਲੱਗੀਆਂ ਹੋਈਆਂ ਹਨ ਔਰ ਮੈਡੀਕਲ ਦੀ ਵੀ ਸਹੂਲਤਾਂ ਪ੍ਰੋਵਾਈਡ ਕੀਤੀ ਗਈ ਹੈਗੀ ਹੈ।
ਸਿੰਗਰ ਇਸ ਵੇਲੇ ਅਹ, ਜਿਹੜਾ ਤੇ ਬਲਰਾਜ ਬਿਲਗਾ ਜੀ, ਮਾਸ਼ਾ ਅਲੀ ਜੀ, ਸੱਤੀ ਗੋਖੀਵਾਲੀਆ ਤੇ ਹੋਰ ਅਨੇਕਾਂ ਪ੍ਰਸਿੱਧ ਕਲਾਕਾਰ ਆ ਰਹੇ ਨੇ, ਜਿੱਦਾਂ ਲੱਕੀ ਖਾਨ ਜੀ ਵੀ ਆ ਰਹੇ ਹਨ।
ਹਾਂਜੀ। ਸੰਗਤਾਂ ਜੀ ਕਿੱਥੋਂ ਕਿੱਥੋਂ ਹਾਜ਼ਰੀਆਂ ਭਰਨ ਵਾਸਤੇ ਆਉਂਦੀਆਂ ਨੇ?
ਸੰਗਤਾਂ ਤਕਰੀਬਨ ਦੁਆਬੇ ਦੇ ਸਾਰੇ ਪਿੰਡਾਂ ਚੋਂ ਆ ਰਹੀਆਂ ਹੈਗੀਆਂ ਜੀ। ਸੰਗਤਾਂ ਸੰਗਤਾਂ ਦਾ ਬੜਾ ਸਹਿਯੋਗ ਹੈ ਜੀ, ਇਸ ਕਰਕੇ ਬੜੀ ਸ਼ਰਧਾ ਨਾਲ ਆ ਰਹੇ।
ਠੀਕ ਹੈ। ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਹੈ ਲਾਸਟ? ਅੱਜ ਕੱਲ੍ਹ ਗਲਤ ਗਤੀਵਿਧੀ ਵਿੱਚ ਪੈ ਗਈਆਂ ਨੇ।
ਨੌਜਵਾਨ ਪੀੜ੍ਹੀ ਨੂੰ ਇਹ ਵੀ ਇਕਜੁੱਟਤਾ ਹੋਣ ਦੀ ਹੈਗੀ ਆ ਵੀ ਅਹ, ਕੋਈ ਵੀ ਭੇਦਭਾਵ ਤੋਂ ਰਹਿਤ ਹੋ ਕੇ ਇਹ ਮੇਲੇ ਮਨਾਏ ਜਾਂਦੇ ਹਨ, ਕਿਉਂਕਿ ਇਸ ਵਿੱਚ ਹਰ ਵਰਗ ਦਾ ਹਰ ਵਰਗ ਦੀ ਸ਼ਮੂਲੀਅਤ ਹੁੰਦੀ ਹੈ। ਇਸ ਕਰਕੇ ਏਕੇ ਦਾ ਸੰਦੇਸ਼ ਦਿੱਤਾ ਜਾਂਦਾ ਇਸ ਦਰਬਾਰ ਤੋਂ ਜੀ।
ਠੀਕ ਹੈ। ਮੇਲੇ ਦੀ ਕਿੰਨੇ ਕੁ ਵਜੇ ਤੱਕ ਸ਼ੁਰੂਆਤ ਹੋਊਗੀ ਕੱਲ੍ਹ?
ਮੇਲੇ ਤਕਰੀਬਨ ਜਿਹੜਾ ਆ ਸਵੇਰੇ ਜਿਹਦਾ ਨੌ ਵਜੇ ਤੋਂ ਸਟਾਰਟ ਹੋ ਜਾਂਦਾ ਹੈਗਾ ਔਰ ਰਾਤ ਦੇ ਤਕਰੀਬਨ ਦਸ ਵਜੇ ਤੱਕ ਕਲਾਕਾਰ ਲੱਗਣਗੇ। ਉਸ ਤੋਂ ਉਪਰੰਤ ਫਿਰ ਜੋ ਵੀ ਡ- ਧਾਰਮਿਕ ਡਰਾਮਾ ਖੇਡਿਆ ਜਾਵੇਗਾ ਤੇ ਕਾਫੀ ਕੁ ਪ੍ਰੋਗਰਾਮ ਚੱਲਦਾ ਹੈਗਾ ਜੀ।
ਕਿਸ ਕਿਸ ਤਰੀਕ ਦੇ ਹਿਸਾਬ ਨਾਲ ਮੇਲਾ ਆਉਂਦਾ ਜੀ? ਆਪਣਾ ਪਿੰਡ ਵੇਰਕਾ ਦਾ ਇਲਾਕੇ ਦਾ ਵੱਡਾ ਮੇਲਾ ਮੰਨਿਆ ਗਿਆ ਹੈ।
ਕਿੱਦਾਂ ਜੀ? ਡੇਟ ਉਹਦਾ ਚਾਰ ਪੰਜ ਹਾੜ ਦਾ ਮਨਾਇਆ ਜਾਂਦਾ ਜੀ, ਸਤਾਰਾਂ ਅਠਾਰਾਂ ਦਾ ਜੀ ਇਸ ਵੇਲੇ।
ਸਤਾਰਾਂ ਅਠਾਰਾਂ।
ਹਾਂਜੀ।
ਹਾਂਜੀ, ਠੀਕ ਹੈ ਜੀ।